ਆਪਾਂ ਉਰੇ ਕੀਤੇ ਮਿੱਤਰੋ ਗੱਡੀ ਅਨਲੋਡ, ਤੇ ਇਹ ਆ ਚੰਡੀਗੜ੍ਹ ਦਾ ਸੈਕਟਰ ਖਾਨੀ ਯਾਰ ਇੱਕੀ ਆ ਖਾਨੀ ਬਾਈ ਆਏ ਆ ਕੋਈ, ਭੁੱਲ ਗਿਆ ਹੁਣ ਮੈਂ। ਤੇ ਆਹ ਦੇਖ ਲਓ ਸਾਰੀਆਂ ਕਾਰਾਂ ਨੇ ਆਪਣੀ ਗੱਡੀ ਖੜੀ ਆ ਉਰੇ, ਤੇ ਉਰੇ ਹੁਣ ਅਨਲੋਡ ਕੀਤੀ ਆ। ਆਪਾਂ ਹੁਣ ਜਾਵਾਂਗੇ ਉਰੋਂ ਜੀਰੀ ਭਰਨ, ਤੇ ਰਾਤ ਨੂੰ ਦੇਖਦੇ ਆ ਕਿਤੇ ਹੋਟਲ ਤੇ ਖੜ ਜਾਂਗੇ, ਕਿਉਂਕਿ ਰਾਤ ਨੂੰ ਕਹਿੰਦੇ ਦਸ ਵਜੇ ਤੋਂ ਪਹਿਲਾਂ ਆ ਜਾਓ, ਕਿਉਂਕਿ ਨੌ ਵਜੇ ਦਾ ਨੋ ਐਂਟਰੀ ਖੁੱਲਦੀ ਆ ਉਰੇ। ਨੋ ਐਂਟਰੀ ਖੁੱਲ ਜੇ ਫਿਰ ਜਾਵਾਂਗੇ। ਰਾਤ ਕਿਤੇ ਹੋਟਲ ਖੜ ਕੇ ਸਵੇਰੇ ਸਾਜਰੇ ਉੱਠ ਕੇ ਵਗ ਚੱਲਾਂਗੇ। ਆ ਗਏ ਮਿੱਤਰ ਆਪਾਂ ਜੀਰੀ ਭਰਨ ਧੂਰੀ ਕੇ ਆਰ ਬੀ ਐਲ ਦੀ। ਆਹ ਦੇਖੋ ਮਗਰ ਜੀਰੀ ਜੀਰੀ ਹਰਿਆਣੇ ਦੀ ਮੰਡੀ ਆ ਇਹ। ਆ ਜਾਓ ਫਿਰ ਆੜਤੀ ਕੋਲ ਚੱਲ ਕੇ ਆਈਏ ਆਪਾਂ। ਆ ਆ ਗਿਆ ਆੜਤੀ ਆ, ਉਰੇ ਘਰ ਆਪਾਂ ਨੰਬਰ ਲਿਖਾ ਦਈਏ ਵੀ ਮਿੱਤਰਾ ਗੱਡੀ ਆ ਗਈ, ਜਦੋਂ ਮਰਜ਼ੀ ਭਰਾ ਲਿਓ ਫਿਰ। ਆ ਸਾਹਮਣੇ ਆੜਤੀ ਆ ਉਰੇ ਜਿਹਦੀ ਗੱਡੀ ਦਾ ਮਾਲ ਤਾਂ ਕਹਿ ਦਿੰਦਾ ਮਿੱਤਰੋ ਜੀਰੀ ਭਰਨੀ ਕਿਹੜਾ ਸੌਖੀ ਪਈ ਆ। ਪੁਲਿਸ ਵਾਲੇ ਆਏ ਕਹਿੰਦੇ ਗੱਡੀ ਬਾਹਰ ਲੈ ਜਾਓ। ਗੱਡੀ ਕਿੱਥੇ ਲੈ ਜਾਈਏ, ਛੋਟਾ ਜਿਹਾ ਸ਼ਹਿਰ ਆ ਇਹ ਪਿੱਲੂ ਖੇੜਾ, ਤਾਂ ਕਰਕੇ ਆ ਲਿਆ ਆਜਾ। ਤੇ ਆ ਏਟੀਐਮ ਹੈਗਾ, ਉਰੇ ਪੈਸੇ ਕਢਾਵਾਂਗੇ, ਬਾਅਦ ਚ ਦੇਖਦੇ ਆ ਕੀ ਬਣਦਾ। ਟ੍ਰੈਫਿਕ ਬਹੁਤ ਇੱਕ ਤਾਂ। ਜੀਰੀ ਭਰ ਲੋ ਕਹਿੰਦੇ, ਆਹ ਦੇਖ ਲਓ ਜੀਰੀ ਦਾ ਹਾਲ। ਅੱਜ ਤਾਂ ਮੰਡੀ ਇਹ ਲੋਟ ਆ, ਕਹਿੰਦੇ ਦੋ ਦਿਨ ਉਰੇ ਗੱਡੀਆਂ ਪਰ ਇੰਨੀ ਭੀੜ ਸੀ। ਤੇ ਬਾਈ ਆਪ ਹੀ ਦੇਖਣਾ ਪੈਂਦਾ ਪੱਲੇ ਪੁੱਲੇ ਗੱਡੀ ਦੇ, ਐ ਨਹੀਂ ਪਤਾ ਕੌਣ ਨਾਲ ਹੀ ਲੈ ਜੇ ਖੰਡੇ ਵਾਲਾ ਪੈਪ, ਤਾਂ ਕਰਕੇ ਕਹਿੰਦੇ ਆ। ਬਾਕੀ ਰਹਿੰਦਾ ਖੁੰਦਾ ਉਰੇ ਉਹ ਵੀ ਆ ਫਾਟਕ, ਤਾਂ ਕਰਕੇ ਬੋਰੀ ਬਾਹਲੀ ਨਹੀਂ ਪੈਂਦੀ, ਅੰਡਰਲੋਡ ਹੀ ਆ ਕੰਮ। ਉਹ ਵੀ ਆਪਾਂ ਅੰਡਰਲੋਡ ਦੇ ਹੱਕ 'ਚ ਹੀ ਆ। ਇਹ ਆ ਹਰਿਆਣੇ ਦੀ ਮੰਡੀ, Haryana Punjab ਵਾਲਾ ਕੰਮ ਹੀ ਆ। ਚਲਿਏ ਚਲਿਏ। ਆ ਇੰਨਾ ਕੁ ਮਾਲ ਉਹਦਾ ਕਿੰਨੀਆਂ ਜਗ੍ਹਾ ਤੋਂ ਪਿਆ? ਪੰਜ ਤੋਂ ਨਾ ਚਾਰ ਜਗ੍ਹਾ ਤੋਂ। ਹਾਂ, ਮੰਡੀ 'ਚ ਗੱਡੀ ਪੱਟਣੀ ਬਹੁਤ ਔਖੀ ਆ। ਉਹ ਘੋੜਾ ਵਿੱਚ ਪਰਸੋਂ ਦਾ ਭਰਦਾ ਉਰੇ। ਚੱਲ ਆਪਣੀ ਤਾਂ ਅੱਜ ਭਰ ਜੂ, ਚੱਲ ਮਾਲ ਤੀ ਘਟਾਣੀ ਆ। ਉਹ ਗਿਫਟ ਵਿੱਚ ਹੀ ਪਿਆ ਟਾਇਰ, ਇਹਦਾ ਜਾ ਕੇ ਕਰਾ ਦਾਂਗੇ ਸੈੱਟ। ਆਹ ਟਾਇਰ ਖਰਾਬ ਆਪਣੇ ਇੱਥੇ ਲਾਉਣਾ ਆਪਾਂ ਇਹ। ਮੰਡੀ ਤਾਂ ਭਰੀ ਪਈ ਆ ਇਹ ਬੜੇਵਿਆਂ ਨਾਲ ਜੀਰੀ ਚੱਲੂ। ਆਹ ਆਪਣੀ ਗੱਡੀ ਭਰਦੀ ਆ ਉਰੇ। ਆਹ ਬਾਪੂ ਨੇ ਪਹਿਲਾਂ ਆਪ ਲੱਗਾ ਸੀ ਪੰਜ ਛੇ ਵਾਰ ਨਾ ਆ ਜੀਰੀ ਐ ਹੱਥਾਂ ਨਾਲ ਚੱਕ ਕੇ ਉੱਪਰ ਕਰਤੀ। ਹੁਣ ਉਹ ਗੱਡੀ ਵਾਲੇ ਨੇ ਫੇਰ ਖੰਡਾਤੀ, ਹੁਣ ਖੁੰਡੀ ਲਾ ਕੇ ਬਹਿ ਗਿਆ, ਕਹਿੰਦਾ ਹੁਣ ਦੇਖੀ, ਕਹਿੰਦਾ ਹੁਣ ਆਵੇ ਗੱਡੀ ਮੈਂ ਕਰੂੰ ਸੈੱਟ। ਆਹ ਬਹਿ ਗਿਆ ਹੁਣ, ਕਹਿੰਦਾ ਆਹ ਹੁਣ ਦੋ ਤਿੰਨ ਵਾਰ ਉਹਨੇ ਹੁਣ ਚੈੱਕ ਸੈੱਟ ਕਰਾਤੀ। ਤੇ ਹੁਣ ਜਿਹੜਾ ਆਊਗਾ ਦੇਖਿਓ ਉਹਦੇ ਗਲ ਪੈਂਦਾ। ਕਲੋਲਾਂ ਹੀ ਹੁੰਦੀਆਂ ਨੇ ਜਿਵੇਂ ਆਪਣੇ ਪਿੰਡ ਪਿੰਡਾਂ 'ਚ ਲਾਣੇਦਾਰ ਬਹਿੰਦੇ ਨਾ, ਉਹ ਬਹਿ ਗਿਆ ਖੁੰਡੀ ਲੈ ਕੇ, ਕਹਿੰਦਾ ਬੋਲ ਕੇ ਹਟਿਆ, ਕਹਿੰਦਾ ਆਵਾ ਆਵੇ ਗਾੜੀ ਆਵ ਕਰੂੰ ਮੈਂ ਇਸਕੋ ਠੀਕ। ਚਾਹ ਦਾ ਲੈ ਆਈ ਮੁੰਡੇ ਆਪਣਾ ਵੀ ਬੋਰੀ ਹੋ ਗਈ ਸਟਾਰਟ, ਚਾਹ ਪੀ ਕੇ ਆਏ ਨੇ ਮੁੰਡੇ।
ਆ ਟਾਇਰ ਦਾ ਵੀ ਕਰਦੇ ਆ ਹੱਲ ਕੋਈ, ਉੱਪਰ ਚਾੜਾਂਗੇ ਇਹਨੂੰ। ਮੰਡੀ ਦੇ ਵਿੱਚ ਪੈਂਦੇ ਨੇ ਫਾਟਕ, ਇਦੋਂ ਵੱਧ ਬੋਰੀ ਇੱਕ ਨਹੀਂ ਜਾਣੀ ਬਾਈ। ਇਹਦੇ ਇਹਦਾ ਵੀ ਸਾਨੂੰ ਡਰ ਆ ਵੀ ਨਾਲ ਖਹਿ ਕੇ ਲੰਘੂ। ਪਹਿਲਾਂ ਚੱਲ ਗੱਡੀਆਂ ਗਈਆਂ ਨੇ ਆਪਣੇ ਯਾਰ ਮਿੱਤਰਾਂ ਦੀਆਂ, ਉਹ ਕਹਿੰਦੇ ਲੰਘੀ ਆ ਪਰ ਖਹਿ ਖਹਿ ਕੇ। ਤੇ ਇੱਕ ਉਹ ਬੋ- ਤਿੰਨ ਬੋਰੀਆਂ ਜਿਹਦੀ ਬੱਤੇ ਤੇ ਆ ਗਈ ਬੋ ਢਾਂਗ ਨਾ, ਥੋੜੀ ਉੱਚੀ ਹੋ ਗਈ। ਉਹ ਦੇਖੋ, ਊਂ ਤਾਂ ਦੋ ਦੋ ਦੀ ਹਾਈਟ ਤਿੰਨ ਦੀ ਹੋ ਗਈ। ਇਹਦਾ ਕੋਈ ਜੁਗਾੜ ਕਰਨਾ ਪਊਗਾ। ਚਲੋ ਦੇਖਦੇ ਹਾਂ ਕੋਈ ਨਾ, ਤੇ ਫਾਟਕਾਂ ਕੋਲ ਜਾ ਕੇ ਦੇਖਾਂਗੇ। ਇਹ ਲਓ ਮਿੱਤਰੋ, ਕੁੱਲ ਛੱਤੀ ਬੋਰੀਆਂ ਪਾਉਣੀਆਂ ਨੇ। ਉਰੇ ਖੜਿਆਂ ਨੂੰ ਅੱਧਾ ਘੰਟਾ ਹੋ ਗਿਆ। ਹੁਣ ਆਹ ਘੋੜਾ ਵੀ ਖੜਾ, ਇਹ ਵੀ ਥੋੜਾ ਜਿਹਾ ਰਹਿੰਦਾ ਹਨਾ ਵੀ, ਤਾਂ ਕਰਕੇ ਕਹਿੰਦੇ ਨੇ ਵੀ ਜੀਰੀ ਭਰਨੀ ਮਿੱਤਰੋ ਬੜੀ ਔਖੀ ਆ ਮੰਡੀਆਂ 'ਚ। ਇਹ ਹੁਣ ਸਟਾਰਟ ਹੋਈ ਆ ਗੱਡੀ, ਆਹ ਹੁਣ ਤੁਰੂਗੀ ਅੱਗੇ। ਇੱਥੇ ਪਾਉਣੇ ਛੱਤੀ ਬੋਰੀਆਂ, ਉਹ ਸਾਰੀ ਮੰਡੀ ਪੱਟ ਕੇ ਇੱਥੇ ਆਏ ਆ। ਕੁੱਲ ਛੱਤੀ ਬੋਰੀਆਂ। ਉਹ ਛੱਤੀ ਬੋਰੀਆਂ ਲਈ ਜਿਹੜੇ ਖੱਜਲ ਖੁਆਰੀ ਹੁੰਦੀ ਆ ਨਾ, ਬਸ ਛੱਤੀ ਦਿਨ ਕੱਢ ਜਾਂਦੇ ਨੇ ਜ਼ਿੰਦਗੀ 'ਚ, ਇੰਨਾ ਮਗਜ ਮਾਰਨਾ ਪੈਂਦਾ ਲੋਕਾਂ ਨਾਲ ਉਰੇ। ਚਲੋ ਡੱਬਾ ਹੀ ਭਰਦਾ ਉਹ ਦੇਖੋ। ਗੱਡੀ ਆਪਣੀ ਲੋਡ ਹੋ ਗਈ ਤੇ ਇੱਕ ਉਹ ਖੜੀ ਆ ਨਾਲ ਐਮ ਐਸ ਡੀ। ਹੁਣ ਡਾਕੂਮੈਂਟ ਪਤਾ ਕਰ ਲਈਏ ਵੀ ਕੰਡਾ ਕਰਾ ਕੇ ਫੇਰ ਦੇਣਗੇ ਜਾਂ ਪਹਿਲਾਂ ਹੀ ਦੇ ਦੇਣਗੇ। ਗੱਡੀ ਤੁਰਨ ਲੱਗੀ, ਇਹਨੂੰ ਪੁੱਛ ਲਈਏ। ਗੱਡੀ ਮੰਡੀ 'ਚੋਂ ਕੱਢਣੀ ਕਿਹੜਾ ਸੌਖੀ ਆ, ਸਾਲਾ ਦਾ ਬੜਾ ਇਹਨੂੰ ਪਤਾ। ਉਹ ਕੰਡਾ ਕਰਾ ਕੇ ਮਿਲੂਗਾ ਡਾਕੂਮੈਂਟ ਕਿਵੇਂ?
ਸਾਰਾ ਕੁਝ ਹੁਣੀ ਮਿਲ ਜੂ।
ਹੁਣੀ ਕੰਡਾ ਫਿਰ ਕੰਡਾ ਫਿਰ ਬਾਅਦ ਚ ਕਰਾਵਾਂਗੇ ਆਪਾਂ।
ਹਾਂ, ਪਹਿਲਾਂ ਮਿਲ ਜੂ, ਕੰਡਾ ਬਾਅਦ ਚ।
ਟਾਈਮ ਹੀ ਕਰਾਉਣਾ ਕੰਡਾ ਉੱਥੇ ਹੀ ਜਿੱਥੋਂ ਪਹਿਲਾਂ ਅੱਗੇ ਜਾ ਕੇ।
ਹਾਂ ਹਾਂ ਹਾਂ, ਉੱਥੋਂ ਕੰਡੇ ਤੋਂ ਮੋੜ ਲਿਓ ਗੱਡੀ, ਕੰਡੇ ਤੋਂ ਮੋੜ ਲਈ, ਨਹੀਂ ਥੋੜਾ ਜਿਹਾ ਸਟਾਰਟ ਡੱਬੇ ਤੋਂ ਗਾਹਾਂ ਜਾ ਕੇ ਸਿੱਧੀ ਜਗ੍ਹਾ ਉੱਥੋਂ ਮੁੜ
ਹਾਂ ਹਾਂ, ਬਸ ਠੀਕ ਆ, ਗੱਡੀ ਆਪਣੀ ਧੂਰੀ ਦੇ ਨਾਲ। ਚਲੋ ਮਿਲ ਗਿਆ ਆਪਾਂ ਨੂੰ ਸੈਂਪਲ। ਸੈਂਪਲ ਤੋਂ ਬਿਨਾਂ ਤੁਹਾਨੂੰ ਪਤਾ ਕੇ ਆਰ ਬੀ ਐਲ ਚ ਐਂਟਰੀ ਨਹੀਂ ਹੈਗੀ। ਇੱਥੋਂ ਆਪਾਂ ਭਰੀ ਆ ਗੱਡੀ। ਆ ਸੇਠ ਜੀ ਨੇ ਇੱਧਰ। ਸੈਂਪਲ ਲੈ ਕੇ, ਡਾਕੂਮੈਂਟ ਲੈ ਕੇ ਹੁਣ ਆਪਾਂ ਤੁਰਾਂਗੇ ਧੂਰੀ ਲਈ। ਮਿੱਤਰੋ ਆਪਾਂ ਚੱਕ ਲਿਆ ਝੋਲਾ। ਝੋਲਾ ਇਹਦੇ ਬਿਨਾ ਕੋਈ ਗਤੀ ਨਹੀਂ ਹੈਗੀ, ਕਿਉਂਕਿ ਇਹਨੇ ਜਿੱਥੇ ਆਪਣਾ ਮਾਲ ਅਨਲੋਡ ਹੋਣਾ ਉਹਦੇ ਸੈਂਪਲ। ਉਹ ਖੜਾ ਆਪਣਾ ਰਾਕਟ, ਤੇ ਇੱਕ ਵਾਰ ਕੰਡਾ ਕਰਾ ਲਈਏ। ਕੰਡਾ ਕਰਾ ਕੇ ਚਲੋ ਵੀ ਫਿਰ ਪਹਿਲਾਂ ਇੱਕ ਸੌ ਬਵੰਜਾ ਅੜੀ, ਫਿਰ ਜੰਮੂ ਕੱਟਾ, ਸਿੱਧਾ ਪਾਤੜਾਂ ਖਨੌਰੀ। ਆਹ ਦੇਖ ਲਓ ਵੀ ਮਿੱਤਰੋ, ਟਾਇਰ ਮਗਰ ਬੰਨਤਾ। ਗਿਫਟ ਗਿਫਟ ਕਿਉਂ ਯਾਰ, ਪੂਰੀ ਸੇਵਾ ਦੇ ਕੇ ਗਿਆ ਆਪਣੀ, ਉਹ ਮੁੱਲ ਲਾ ਕੇ ਗਿਆ। ਤੇ ਸ਼ੀਸ਼ੇ ਸਾਫ ਹੋ ਗਏ, ਚੱਲੀਏ। ਕਾਲੇ ਆ ਫੜ, ਆ ਲੈ, ਆ ਫੜ। ਓਏ ਹੋਏ ਹੋਏ, ਜੀਰੀ ਦੇ ਢੇਰ ਕਿੱਡੇ ਕਿੱਡੇ ਨੇ। ਆ ਫੜੀ, ਚਲੋ ਵੀ ਚੱਲੀਏ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੁਤਰੇ ਪਾਰ। ਆ ਗਏ ਕੰਡੇ ਦੇ ਉੱਪਰ। ਇੱਥੇ ਹੁਣ ਆਪਣਾ ਫਾਈਨਲ ਕੰਡਾ। ਕੰਡੇ ਦੇ ਆ ਰਸਤਾ ਮੋੜਨ ਵਾਲਾ ਬਹੁਤ ਗੰਦਾ ਤੇ ਇੱਧਰ ਨੂੰ ਡਾਊਨ ਬਹੁਤ ਆ। ਦੇਖਦੇ ਅੱਗੇ ਮੋੜ ਕੇ ਲਿਆਵਾਂਗੇ ਤਾਂ ਗੱਡੀ। ਅੱਗੇ ਕਹਿੰਦੇ ਜਗ੍ਹਾ ਹੈਗੀ ਆ ਮੁੜਨ ਨੂੰ। ਇੱਕ ਵਾਰ ਆਪਾਂ ਨੂੰ ਕੰਡੇ ਦੀ ਲੈ ਲਈਏ ਪਰਚੀ। ਹੋ ਗਿਆ ਜੀ?
आगे तो बैक कर ले, आगे तो बैक करके लेकर जाओ।
ਹਾਂਜੀ ਹਾਂ ਹਾਂ, ਅੱਗੇ ਸੀ ਲੈ ਕੇ ਆਏ। ਠੀਕ ਆ ਬਾਈ, ਓਕੇ, thank you.
ਚਲੋ ਮੇਰੇ ਬਾਈ ਚੱਲੀਏ, ਓਕੇ ਆਉਣ ਦੀਆਂ ਰਿਪੋਰਟਾਂ ਨੇ ਕੰਮ ਅੱਗੇ ਉਰੇ ਪੈ ਗਏ ਫਾਟਕ। ਜੀਰੀ ਜੀਰੀ ਵਾਲੀ ਗੱਡੀਆਂ ਮਿੱਤਰਾਂ ਦਾ ਬਹੁਤ ਬਚਾ ਕੇ ਕੱਢਣੀ ਪੈਂਦੀ ਆ ਧਿਆਨ ਨਾਲ, ਕਿਉਂਕਿ ਹੈਟ ਹੁੰਦੀ ਆ ਨਾ, ਧਿਆਨ ਨਾਲ ਹੌਲੀ ਹੌਲੀ ਕੱਢਾਂਗੇ, ਬਾਬਾ ਮਿਹਰ ਕਰੇ। ਜਿੰਨੀ ਕੁ ਆਪਣੀ ਹੈਟ ਇੰਨੀ ਤਾਂ ਨਿਕਲਣੀ ਚਾਹੀਦੀ ਆਰਾਮ ਨਾਲ। ਇੱਕ ਤਾਂ ਨਿਕਲਿਆ ਹੀ ਆਇਆ ਹੁੰਦਾ ਨਾ ਕਈ ਵਾਰ ਜੰਪ ਜੰਪ ਤੇ ਜੇ ਚੜ੍ਹ ਜੇ ਗੱਡੀ ਪਿੱਛੋਂ ਉੱਚੀ ਹੋ ਜਾਂਦੀ ਆ, ਤਾਂ ਲੱਗਣ ਦਾ ਖਤਰਾ ਆਉਂਦਾ। ਤੁਹਾਨੂੰ ਪਤਾ ਬਾਈ ਰੇਲਵੇ ਦਾ ਕੰਮ ਵੀ ਬਹੁਤ ਖਤਰਨਾਕ ਆ। ਚਲੋ ਬਾਬੇ ਦੀ ਕਿਰਪਾ ਨਾਲ ਆਪਾਂ ਲੰਘ ਗਏ ਸੁੱਖ ਸ਼ਾਂਤੀ। ਚਲੋ ਮੇਨ ਆਹੀ ਸੀਗਾ ਆਪਾਂ ਨੂੰ, ਕਿਉਂਕਿ ਬੱਤੇ ਵਾਲੀਆਂ ਬੋਰੀਆਂ ਆਪਣੀਆਂ ਉੱਚੀਆਂ ਸੀਗੀਆਂ ਨਾ, ਬੱਤੇ ਵਾਲੀਆਂ ਉੱਚੀਆਂ ਕਰਕੇ ਸਵੇਰੇ ਆਪਾਂ ਆਏ ਸੀ ਇੱਧਰੋਂ, ਤੇ ਇੱਧਰ ਦੀ ਪੁਲ ਬਹੁਤ ਨੀਵਾਂ ਪੈਂਦਾ। ਹੁਣ ਆਪਾਂ ਇੱਧਰ ਹੀ ਜਾਣਾ, ਆਪਾਂ ਜਾਣਾ ਸਿੱਧਾ। ਤੇ ਇੱਧਰ ਬਿਲਕੁਲ ਪੁਲ ਦੇ ਜਿਹੜਾ ਉੱਪਰਲਾ ਬ੍ਰਿਜ ਹੁੰਦਾ ਨਾ, ਜਮਾਂ ਨਾਲ ਨਾਲ ਆਪਣੇ ਬਾਜ ਖੈਮੇ ਹੀ ਲੰਘੇ ਸੀਗੇ, ਤਾਂ ਕਰਕੇ ਹੁਣ ਆਪਾਂ ਇੱਧਰ ਹੀ ਚੱਲਾਂਗੇ। ਉਰੋਂ ਚੜਾਂਗੇ ਜੰਮੂ ਕਟੜਾ ਨਾ ਇੱਕ ਸੌ ਬਵੰਜਾ ਡੀ, ਫਿਰ ਜੰਮੂ ਕਟੜਾ। ਉਰੇ ਆਪਾਂ ਹੁਣ ਚੜ੍ਹਨਾ ਇੱਕ ਸੌ ਬਵੰਜਾ ਡੀ, ਮੁੜ ਕੇ ਫਿਰ ਆਪਾਂ ਜੰਮੂ ਕਟੜਾ ਚੜ੍ਹ ਜਾਣਾ। ਉੱਥੇ ਹਨਾ ਪੰਪ ਨਹੀਂ ਹੁੰਦੇ, ਡੀਜ਼ਲ ਚਲੋ ਹੈਗਾ ਗੱਡੀ 'ਚ, ਫਾਇਦਾ ਹੀ ਹੁੰਦਾ ਵੱਧ ਡੀਜ਼ਲ ਦਾ। ਆਪਾਂ ਉਹ ਉਹਦੇ ਨਾਲ ਫੁੱਦੂ ਵਾਲਾ ਕੰਮ ਨਹੀਂ ਕਰਨਾ ਵੀ ਮੁੜ ਕੇ ਉੱਥੇ ਅਗਲਾ ਦਾ ਡੀਜ਼ਲ ਘੱਟ ਆ ਫੈਕਟਰੀ ਜਾਂ, ਕਹਿਣ ਦਾ ਮਤਲਬ ਵੀ ਡੀਜ਼ਲ ਗੱਡੀ ਦੇ ਵਿੱਚ ਹੀ ਰਹਿਣਾ ਆਪਦਾ। ਡੀਜ਼ਲ ਵੀ ਥੋੜ੍ਹਾ ਜਿਹਾ ਵੱਧ ਪਵਾ ਕੇ ਰੱਖਦੇ ਹਾਂ ਆਪਾਂ, ਕੋਈ ਚੱਕਰ ਨਹੀਂ। ਡੀਜ਼ਲ ਗਿਆ ਆਪਣਾ ਪੈ ਲਿਆ, ਕਰ ਦਈਏ ਪੇਮੈਂਟ। लिया ऑनलाइन पेमेंट इसमें डाल दूँ? कितना हुआ? पाँच हज़ार का डाला ना,
ਪੰਜ ਹਜ਼ਾਰ ਰੁਪਏ ਦਾ ਸਤਾਵਨ ਲੀਟਰ।
बस ठीक है। हाँ ਮਿੱਤਰ ਆਪਣਾ ਉਰੇ ਡੀਜ਼ਲ ਵਾਲਾ ਭਾਈ ਸਾਰੀ ਰਾਤ ਖੁੱਲਾ ਰਹਿੰਦਾ ਪੰਪ, ਚੌਵੀ ਘੰਟਾ,
ਦਸ ਵਜੇ।
दस बजे तक बंद है। चलो अच्छी बात है। ਪੰਜ ਹਜ਼ਾਰ ਮਿੱਤਰੋ ਨੂੰ ਕਰ ਦਈਏ ਓਕੇ। ਚਲੋ ਆਹ ਆਪਾਂ ਕਟਾ ਲਿਆ ਮਿੱਤਰੋ ਇੱਕ ਸੌ ਬਵੰਜਾ ਡੀ ਦਾ ਟੂਲ, ਤੇ ਉਹ ਇੱਥੇ ਜਾਵਾਂਗੇ ਡਾਪੋ ਡਾਬ। ਲੈ ਵੀ ਮਿੱਤਰਾ ਚੱਕ ਦੇ ਖੜਾਉਣ ਸਾਰ ਚ ਉਹ ਉੱਥੋਂ ਚੜ ਜਾਣਾ ਆਪਾਂ ਹੁਣ। ਆ ਗਿਆ ਸਿੱਧਾ ਅੰਬਾਲਾ, ਅੰਬਾਲਾ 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 ਆ ਗਏ ਇੱਧਰੋਂ, ਇੱਧਰੋਂ ਆ ਗਏ ਨਾਰਨੌਲ ਤੋਂ। ਆ ਚੱਲੇ ਆਪਾਂ ਅੰਬਾਲੇ ਨੂੰ ਮਿੱਤਰੋ। ਐ ਨਾ ਮਲਾਈ ਵਰਗਾ ਐਨ ਓਕੇ ਆਉਂਦੀ ਰਿਪੋਰਟ।
ਚਲੋ ਵੀ ਫਿਰ ਸ਼ੂਟੋ ਸ਼ੂਟ। ਆ ਗਿਆ ਮਿੱਤਰੋ ਆਪਣਾ ਜੰਮੂ ਕਟੜਾ ਐਕਸਪ੍ਰੈਸ, ਸਿੱਧਾ ਜਾ ਕੇ ਆਪਾਂ ਉਤਰਾਂਗੇ ਖਨੌਰੀ। ਛੋਟੇ ਰੋਡਾਂ ਤੇ ਪੈਣ ਦਾ ਕੋਈ ਚੱਕਰ ਹੀ ਨਹੀਂ, ਜਾ ਕੇ ਸਿੱਧਾ ਖਨੌਰੀ ਜਾ ਕੇ ਆਪਾਂ ਉਤਰਾਂਗੇ ਟਾਪੋ ਟਾਪ ਬਾਬੇ ਦੀ ਕਿਰਪਾ ਨਾਲ, ਐਨ ਬੇਫਿਕਰੀ ਨਾਲੇ ਮਲਾਈ ਵਰਗਾ ਰੋਡ। ਆ ਗਿਆ ਅੰਮ੍ਰਿਤਸਰ ਦਾ ਬੋਰਡ। ਉਰੇ ਆਪਾਂ ਹੁਣ ਇੱਕ ਵਾਰ ਪੀ ਲਈਏ ਚਾਹ। ਚਾਹ ਵਾਲਾ ਕੰਮ ਪਰ ਚੱਲ ਮੈਂ ਉੱਥੇ ਲਾਉਣਾ ਗੱਡੀ ਤੇ ਚਾਹ ਪਵਾ ਲਿਆ ਹਨਾ, ਉਹ ਉੱਥੇ ਲਾ ਲੂ ਮੈਂ ਅੱਗੇ। ਉਰੋਂ ਇੱਕ ਵਾਰ ਫਿਰ ਚੜ੍ਹ ਕੇ, ਇਹ ਬਸ ਆਦਤ ਹੁੰਦੀ ਆਪਣੇ ਡਰਾਈਵਰ ਮਹਿਕਮੇ ਨੂੰ ਵੀ ਚਾਹੇ ਉੱਥੋਂ ਚੱਲੀਏ ਕੇਰਾਂ ਚਾਹ ਪੀ ਲਈਏ ਪੂਰਾ ਹਨਾ, ਬਸ ਇੱਕ ਸਟਾਪ ਜਿਹਾ ਆ ਜਾਂਦਾ, ਨਾਲੇ ਕਿੱਥੋਂ ਚੱਲੇ ਆ। ਇਹ ਕੁਦਰਤੀ ਸਾਰੇ ਬਾਈਆਂ ਨੇ ਆਪਣੇ ਮਹਿਕਮੇ 'ਚ ਹੈਗੀ ਆਦਤ ਇਹ ਵੀ ਕੇਰਾਂ ਚਾਹ ਪੀ ਲਈਏ। ਉਹ ਇਹਨਾਂ ਦੇ ਵੀ ਪੈਸੇ ਪਟਾਉਣੇ ਨੇ ਬਾਈ, ਇਹ ਵੀ ਡਰਾਈਵਰਾਂ ਸਿਰ ਤੇ ਬੈਠੇ ਨੇ ਵਿਚਾਰੇ, ਦੁਕਾਨਾਂ ਕਰੀ ਇੱਥੇ। ਬਸ ਇੱਕ ਟੂਲਾ ਕਟਾ ਕੇ ਸਿੱਧਾ ਖਨੌਰੀ। ਇਹ ਕਿਹੜਾ ਆਪਣਾ ਜਹਾਜ਼, ਬਾਬੇ ਦੀ ਕਿਰਪਾ ਨਾਲ ਓਕੇ ਆਉਂਦੀ ਰਿਪੋਰਟ ਆ, ਰੀਲ ਬਣਾਵਾਂਗੇ ਆਪਾਂ। ਤੁਹਾਨੂੰ ਪਤਾ ਉਹੀ ਕਟਰੇ ਵਾਲੇ ਹਾਈਵੇ ਤੇ ਚੱਲੀ ਜਾਂਦੇ ਆ ਰੈਗੂਲਰ, ਤੇ ਇੱਥੇ ਆਪਣਾ ਰਹਿ ਗਿਆ ਖਨੌਰੀ ਬਾਰਾਂ ਕਿਲੋਮੀਟਰ, ਉੱਥੇ ਜਾ ਕੇ ਆਪਾਂ ਉਤਰਾਂਗੇ ਖਨੌਰੀ। ਆਹ ਆ ਗਿਆ ਰੈਸਟ ਪੁਆਇੰਟ। ਮੈਂ ਕਹਿੰਦਾ ਰੋਡ ਕਾਹਦੇ ਬਣਾਏ ਨੇ, ਵਿੱਚ ਵਿੱਚ ਆਹ ਗੱਡੀਆਂ ਬਹੁਤ ਖੜੀਆਂ ਨੇ। ਆਹ ਦੇਖੋ ਜਿਵੇਂ ਹੁਣ ਜਿਵੇਂ ਦੋ ਆਹ ਖੜੀਆਂ ਨੇ, ਜਾਂ ਤਾਂ ਕੋਈ ਗੱਡੀਆਂ 'ਚ ਪ੍ਰੋਬਲਮ ਆ, ਬਹੁਤ ਗੱਡੀਆਂ ਖੜੀਆਂ ਨੇ ਸੁੰਨੀਆਂ ਜੀਆਂ, ਇੱਕੇ ਗੱਡੀ ਵੀ ਖੜੀ ਆ ਜਿਵੇਂ ਕੋਈ ਜਿੱਥੇ ਭੈਣ ਉਹਦਾ ਕਹਿਣਾ ਕੋਈ ਪੰਛੀ ਵੀ ਨਹੀਂ ਦੇਖਣ ਨੂੰ, ਉੱਥੇ ਗੱਡੀਆਂ ਖੜੀਆਂ ਨੇ। ਸਭ ਤੋਂ ਬਾਹਰ ਆ ਵੀ ਸੁੰਨੇ ਜਿਹੇ ਏਰੀਏ 'ਚ ਨਾ ਕੋਈ ਗੱਡੀਆਂ ਦੇ ਕੋਲ ਭਰੀਆਂ ਹੋਈਆਂ ਗੱਡੀਆਂ ਵਿੱਚ ਬਹੁਤ ਖੜੀਆਂ ਨੇ ਬਹੁਤ। ਰੋਡ ਆ ਕਟੜੇ ਤੱਕ ਮੈਨੂੰ ਲੱਗਦਾ ਥੋੜ੍ਹੇ ਟਾਈਮ ਤੱਕ ਚੱਲ ਪਊਗਾ, ਆਉਣ ਵਾਲੇ ਅਗਲੇ ਸਾਲ ਤੱਕ ਸਿੱਧੀ ਗੱਡੀ ਜਿਵੇਂ ਅੰਮ੍ਰਿਤਸਰ ਕਟੜਾ ਹੋ ਗਿਆ, ਜਿਵੇਂ ਮਰਜ਼ੀ ਇਹ ਰੂਟ 'ਤੇ ਜਾਓ, ਬਾਹਲਾ ਹੀ ਘੈਂਟ ਚੀਜ਼ ਆ। ਚਲੋ ਖਨੌਰੀ ਜਾ ਕੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਡਾਰਲਿੰਗ, ਉਹ ਮੇਰੇ ਭਰਾਵੋ ਭੈਣੋ। ਆਓ ਵੀ ਮਿੱਤਰੋ ਆਪਣਾ ਆ ਗਿਆ ਖਨੌਰੀ ਵਾਲਾ ਕੱਟ, ਤੇ ਇੱਥੋਂ ਕੱਟ ਹੈਗਾ ਆਪਣਾ ਢਾਈ ਕਿਲੋਮੀਟਰ। ਕਿਉਂ ਇਹਨੂੰ ਕਹਿੰਦੇ ਨੇ ਫਿਰ ਜੰਮੂ ਕਟੜਾ। ਅੱਖਾਂ ਮੀਚ ਕੇ ਪਤਾ ਲੱਗਦਾ ਵੀ ਬੰਦਾ ਆ ਕੇ। ਪਰ ਇੱਕ ਗੱਲ ਹੈ, ਇੱਥੇ ਨੀਂਦ ਬਹੁਤ ਆਉਂਦੀ ਆ ਬੰਦੇ ਨੂੰ, ਕਿਉਂਕਿ ਗੱਡੀ ਜਾਈ ਰਹਿੰਦੀ ਆ, ਕੋਈ ਗੇਅਰ ਨਹੀਂ ਚੇਂਜ ਕਰਨੇ ਪੈਂਦੇ ਨੇ ਅੱਗੇ, ਬਸ ਇੱਕ ਪਾਸੇ ਲਾ ਕੇ ਉਰੇ ਮਾ ਅਲਰਟ ਹੋ ਕੇ ਚੱਲਣਾ ਪੈਂਦਾ। ਇਹ ਨਹੀਂ ਹੈਗਾ ਵੀ ਇੱਕ ਵਾਰ ਲਾ ਕੇ ਅੱਧੀ ਰਾਤ ਨੂੰ ਆਪਾਂ ਨਾ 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 ਨਾ, ਨੀਂਦ ਤਾਂ ਹੀ ਆਉਂਦੀ ਆ ਮਿੱਤਰੋ। ਰੋਡ ਆ ਘੈਂਟ ਤੇ ਗੱਡੀ ਬੰਦਾ ਉਵੇਂ ਟਾਪ 'ਚ ਜਾਈ ਜਾਂਦਾ, ਕੋਈ ਹਿੱਲ ਜੁਲ ਹੁੰਦੀ ਨਹੀਂ ਐਕਟੀਵਿਟੀ ਸਰੀਰ ਦੀ, ਉਹਦੇ ਕਰਕੇ ਪ੍ਰੋਬਲਮ ਆਉਂਦੀ ਆ। ਤੂੰ ਮੇਰਾ ਵੀਰ ਦੇਖ ਕੇ ਹੁਣ ਤੁਹਾਨੂੰ ਖਨੌਰੀ ਰੋਡ 'ਤੇ ਉਤਰ ਕੇ ਤੁਹਾਨੂੰ ਮਿਲਦੇ ਆ। ਜਦੋਂ ਆਪਾਂ ਤੋਂ ਐਕਸਪ੍ਰੈਸ ਥੱਲੇ ਉਤਰਿਆ ਨੇ ਖਨੌਰੀ ਵੱਲ ਨੂੰ, ਹੋਰ ਤਾਂ ਗੱਲਾਂ ਛੱਡੋ, ਇੰਨੀ ਕਿਨਾਰੀ ਡੂੰਘੀ ਆ ਨਾ ਰੋਡ, ਜਿਹੜੇ ਬੰਦੇ ਆਪਣੇ ਆਉਂਦੇ ਹੋਣਗੇ ਉਹਨਾਂ ਦਾ ਪਤਾ ਹੋਊਗਾ। ਆਹ ਸਿੰਗਲ ਜਿਹੇ ਰੋਡ ਦੀ ਪਿੱਛੇ ਦਾ ਕਿਨਾਰੀ ਦਿਖਾ ਨਹੀਂ ਸਕੇ, ਬਹੁਤ ਭੈੜੀ ਕਿਨਾਰੀ ਆ। ਮੈਨੂੰ ਲੱਗਦਾ ਵੀ ਫੁੱਟ ਡੇਢ ਫੁੱਟ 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 ਵਾਂਗੂ ਥੱਲੇ ਨੂੰ ਕਿਨਾਰੀ ਆ। ਮਾੜੀ ਗੱਡੀ ਥੱਲੇ ਹੋਈ ਨਹੀਂ, ਟਾਇਰ ਵੱਢਿਆ ਨੇ, ਬਾਹਲੀ ਡੂੰਘੀ ਆ। ਆ ਉਰੇ ਤਾਂ ਉਰੇ ਆ ਕੇ ਤਾਂ ਠੀਕ ਹੋ ਜਾਂਦਾ ਥੋੜਾ ਜਿਹਾ। ਪਿੱਛੇ ਆ ਦੇਖ ਲਓ, ਕਿਨਾਰੀ ਉਰੇ ਵੀ ਦੀਂਦੀ ਆ ਥੋੜੀ ਥੋੜੀ, ਬਹੁਤ ਭੈੜੀ ਕਿਨਾਰੀ ਆ। ਨਾਲੋਂ ਕਾਹਲੀ ਨਾਲੋਂ ਮਿੰਟ ਰੋਕ ਕੇ ਲਈਦੀ ਆ ਬਾਈ, ਬਾਅਦ 'ਚ ਕੱਢਣਾ ਪਾਉਣ ਨੂੰ ਕੁਛ ਨਹੀਂ ਫਿਰ। ਉਹਦਾ ਗਾਣਾ ਇੰਨਾ ਜ਼ੋਰ ਦਾ ਗੱਡੀ ਦਾ ਉੱਥੋਂ ਨਹੀਂ ਲੱਗਦਾ ਜਿੱਥੋਂ ਭਰ ਕੇ ਚੱਲੇ ਆ ਮੰਡੀ 'ਚ, ਜਿੰਨਾ ਪੰਜ ਸੱਤ ਕਿਲੋਮੀਟਰ 'ਚ ਲੱਗ ਜਾਂਦਾ। ਬ੍ਰੇਕਾਂ ਮਾਰ ਲਾ, ਕੱਢ ਲਾ ਵਾਲਾ, ਬਹੁਤ ਕਿਨਾਰੀ ਆ ਰੋਡ ਦੀ, ਕਿਉਂਕਿ ਰੋਡ ਚੱਲਦਾ ਬਹੁਤ। ਜਿੰਨੂੰ ਵੀ ਜਿੰਨੀ ਵੀ ਗੱਡੀ ਉੱਧਰੋਂ ਜਾਂਦੀ ਆ, ਉਰੋਂ ਹੀ ਚੜ੍ਹਦੀ ਆ ਸਾਰੀ। ਜਿੰਨੇ ਵੀ ਬੰਗਲੌਰ ਬੰਗਲੂਰ ਜਾਂ ਇੱਧਰ ਨੂੰ ਸਾਰੇ ਮਹਾਰਾਸ਼ਟਰ ਵਾਲੀ ਗੱਡੀ, ਜ਼ਿਆਦਾਤਰ ਗੱਡੀਆਂ ਜੈਪੁਰ ਹੋ ਕੇ ਜਾਂਦੀ ਆ ਆਹੀ ਰੋਡ। ਇਹਦਾ ਕੋਈ ਕਰੋ ਹੀਲਾ, ਕਿਨਾਰੀਆਂ ਸੈੱਟ ਕਰ ਦਿਓ, ਦਰਖਤ ਦਰੁਖਤ ਨਾ ਵੱਢਿਓ, ਦਰਖਤ ਬਹੁਤ ਸੋਹਣੇ ਨੇ। ਪ੍ਰਸ਼ਾਸਨ ਨੂੰ ਕਿਹਾ ਜਾਂਦਾ ਭਾਈ ਮਿੱਤਰੋ। ਆਹ ਦੇਖੋ ਕਿਨਾਰੀ, ਆਹ ਪੂਰੀ ਪੂਰੀ ਗੱਡੀ ਲੈਣੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਹਟਿਆ। ਆਹ ਫੇਰ ਦੇਖੋ, ਤੇ ਇਹਦਾ ਬਾਹਲਾ ਹੀ ਬੁਰਾ ਹਾਲ ਆ। ਆਹ ਨਿਰੀ ਕਿਨਾਰੀ ਆ ਨਿਰੀ। ਖੜ ਜਾ ਭਰਾਵਾ, ਦਸ ਮਿੰਟ ਕਰ ਲਾ ਵੇਟ, ਹੁਣ ਆਉਣ ਵਾਲਾ ਹੀ ਆ ਰੋਡ। ਆਹ ਦੇਖੋ ਉਰੇ ਇਹ ਵੀ ਹਿਸਾਬ ਕਿਤਾਬ, ਸਾਰੀ ਕਿਨਾਰੀ ਧੁਰ ਤੋਂ ਧੁਰੇ। ਇਹ ਖਨੌਰੀ ਵਾਲਾ ਰੋਡ ਹੈ ਜਿਹੜਾ ਆਪਾਂ ਬਟ ਉੱਧਰ ਨੂੰ ਜਾਂਦੇ ਪਾਤੜਾਂ ਵਾਲੇ ਰੋਡ ਤੇ ਨੂੰ, ਉਹ ਰੋਡ ਹੈ। ਆ ਗਿਆ ਮਿੱਤਰੋ ਅੰਮ੍ਰਿਤਸਰ ਵਾਲਾ ਰੋਡ, ਮੰਨ ਲਓ ਵੀ ਜਿਵੇਂ ਮਲੇਰਕੋਟਲਾ, ਧੂਰੀ, ਲੁਧਿਆਣਾ, ਜਲੰਧਰ। ਇਹ ਆਪਾਂ ਆ ਗਏ ਖਨੌਰੀ ਪੁਲ ਦੇ ਥੱਲੇ। ਇੱਥੋਂ ਆਪਾਂ ਹੋਣਾ ਡਰਾਈਵਰ ਸਾਈਡ, ਆਪਾਂ ਅੱਗੇ ਆਹ ਸਾਈਡ ਆਉਂਦੇ ਹੁੰਦੇ ਆ, ਐਤਕੀ ਆਪਾਂ ਉੱਪਰੋਂ ਘੁੰਮ ਜਾਣਾ। ਦੇਖੀ ਵੀ ਇੱਧਰ ਇਹ ਚੱਲੀਏ ਵੀ। ਦਿਨੇ ਇੱਥੇ ਤਿਲ ਸਿੱਟਣ ਜਗ੍ਹਾ ਨਹੀਂ ਹੁੰਦੀ, ਦੇਖ ਲਓ ਰਾਤ ਨੂੰ ਲੈ ਸੁੰਨ ਸੈਨ। ਉਹ ਆ ਗਏ ਨਿਸ਼ਾਨ ਸਾਹਿਬ, ਪੰਜਾਬ ਚ ਆ ਕੇ ਪਹਿਲਾ ਗੁਰਦੁਆਰਾ ਸਾਹਿਬ ਮੱਥੇ ਲੱਗਿਆ। ਪਰਮਾਤਮਾ ਚੜ੍ਹਦੀ ਕਲਾ ਦੇ। ਪੰਦਰਵੇਂ ਦਿਨ ਆਪਾਂ ਆਏ ਆ, ਤੇ ਚੌਦਵੇਂ ਪੰਦਰਵੇਂ ਦਿਨ ਜੀਰੀ ਭਰ ਕੇ, ਸੋ ਵਧੀਆ ਲੱਗਿਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ। ਆ ਗਿਆ ਮਿੱਤਰੋ ਪੰਜਾਬ ਦਾ ਪਹਿਲਾ ਟੂਲ, ਖਨੌਰੀ ਵਾਲਾ ਟੂਲ। ਆਪਾਂ ਟੂਲ ਲਈਏ ਕਟਾ, ਜੰਪ ਵੀ ਬਹੁਤ ਤਕੜੇ ਨੇ, ਚੱਲ ਜਾਣ ਦੇ ਹੁਣ, ਠੀਕ ਹੀ ਹੈਗਾ, ਇੰਨਾ ਵੀ ਨਹੀਂ ਹੈਗਾ।
ਟੂਲ ਕਟਾਓ। ਉਰੇ ਜਿਹੜੀਆਂ ਗੱਡੀਆਂ ਪੰਜਾਬ ਤੋਂ ਬਾਹਰੇ ਜਾਂਦੀਆਂ ਨੇ ਮਿੱਤਰੋ, ਖੜ ਕੇ ਜਾਂਦੀਆਂ ਨੇ, ਜਿਹੜੀਆਂ ਪੰਜਾਬ 'ਚ ਆਉਂਦੀਆਂ ਨੇ ਉਹ ਵੀ ਚਲੋ ਖੜ ਖੁੜ ਜਾਂਦੇ ਨੇ ਇੱਥੇ। ਉਹਨੂੰ ਕਿਸੇ ਚਾਹ ਚੂ ਵਾਲਾ ਵਧੀਆ। ਚਲੋ ਜਿੱਥੇ ਇੰਨੇ ਖੜੇ ਨੇ ਆਪਾਂ ਵੀ ਬ੍ਰੇਕਾਂ ਮਾਰ ਹੀ ਦਿੰਨੇ ਆ, ਨਾਲੇ ਟਾਇਰ ਟੂਰ ਦੇਖੇ ਜਾਣਗੇ, ਨਾਲੇ ਆਪਣੀ ਵੀ ਹਾਜ਼ਰੀ ਲੱਗ ਜੂ ਉਰੇ। ਆਹ ਖੜੀਆਂ ਨੇ ਸਾਰੀਆਂ ਆਲੂ ਵਾਲੀਆਂ ਵਿੱਚ ਹੀ ਪਈਆਂ। ਆਪਣੀ ਹੋ ਗਈ ਐਂਟਰੀ ਪੰਜਾਬ ਦਾ ਦਿਲ ਸਾਡਾ ਸੋਹਣਾ ਸੰਗਰੂਰ ਮਿੱਤਰੋ। ਅੱਗੇ ਆਪਾਂ ਲੰਘੇ ਨੇ ਬਾਈਪਾਸ, ਹੁਣ ਤਾਂ ਰਾਤ ਦਾ ਵੱਜਿਆ ਹੈ ਇੱਕ, ਹੁਣ ਤਾਂ ਆਪਾਂ ਅੰਦਰ ਦੇ ਜਾਵਾਂਗੇ ਮਿੱਤਰੋ, ਅੰਦਰ ਦੇ। ਇਹ ਆਹ ਦੇਖੋ ਸੰਗਰੂਰ, ਆਪਾਂ ਅੰਦਰ ਦੀ ਹੋ ਗਏ ਸ਼ਹਿਰ ਦੇ। ਜਮਾਂ ਸੁੰਨ ਸਰਾਏ, ਕੋਈ ਨੀ, ਨਾ ਕੁੱਤਾ ਨਾ ਬਿੱਲਾ ਨਾ ਬੰਦਾ ਨਾ ਜਨਾਨੀ, ਐਨ ਪਿਆ ਗੰਡਕਣੇ ਘੰਟਾ ਪਿਆ ਨਾ ਮਿੱਤਰੋ, ਸਾਫ ਸੁਥਰਾ। ਫਿਰ ਆਹ ਲਾਈਟਾਂ ਦੇਖੋ, ਇਹਦਾ ਨਾਲ ਮੱਲਾਂ ਦਾ ਵੀ ਜਿਵੇਂ ਕੰਪਲਸਰੀ ਕਰਤੀਆਂ ਨੇ ਸਾਰੇ ਸਾਰੇ ਸ਼ਹਿਰਾਂ 'ਚ ਨੇ, ਹਨਾ? ਐ ਕਾਲੇ ਆ ਸੰਤਰੀ ਆ ਮਰੇਕੋਲਾ ਛੱਡ ਕੱਲੇ ਕੱਲੇ ਪੱਕੀਆਂ ਸਾਰਿਆਂ ਜਾਈ, ਜਿੰਨੇ ਵੀ ਲਾਈਟਾਂ ਸਾਰਿਆਂ ਦੇ ਲੱਗੇ ਹੋਏ ਨੇ। ਪਤਾ ਨਹੀਂ ਕਿਵੇਂ ਇਹਨਾਂ ਨੂੰ ਇਕੱਠਾ ਹੀ ਬੰਡਲ ਲਿਆ ਕੇ ਦੇਤਾ ਪੱਚੀ ਤੀਹ ਟਨ ਵਾਲਾ, ਲਾਈ ਚੱਲੋ। ਲਓ ਵੀ ਮਿੱਤਰੋ, ਇਹ ਆ ਧੂਰੀ ਕੱਕੜ ਵਾਲੀ ਚੌਂਕ, ਸੰਗਰੂਰ ਤੋਂ ਆਉਂਦੇ ਧੂਰੀ, ਧੂਰੀ ਆਪਾਂ ਆ ਗਏ ਰਾਮ ਲੀਲਾ ਭਵਨ ਆ ਜਿਹੜਾ ਉਰੇ। ਤੇ ਆਹ ਚੱਕੋ ਧੂਰੀ ਦਾ ਪੁਲ ਚੜ੍ਹ ਗਏ। ਮਾਲ ਆਪਣਾ ਤੁਹਾਨੂੰ ਪਤਾ ਕੇ ਆਰ ਬੀ ਐਲ ਦਾ ਹੀ ਆ। ਤੇ ਇੱਕ ਐਂਟਰੀ ਕਰਾਵਾਂਗੇ ਸਵੇਰੇ, ਤੇ ਉੱਥੇ ਜਾ ਕੇ ਹੋਟਲ ਤੇ ਰੋਟੀ ਖਾ ਕੇ ਆਰਾਮ ਨਾਲ ਸੌ ਜਾਂਗੇ। ਬਾਕੀ ਦੇਖਾਂਗੇ ਸਵੇਰੇ ਕਿਆ ਹੋਤਾ ਹੈ। ਆਪ ਉਹ ਖੜੀ ਹੈ ਗੱਡੀ ਆਪਣੀ, ਪਾਰਕਿੰਗ 'ਚ ਹੀ ਲਾ ਦਿੰਦੇ ਹਾਂ। ਪਹਿਲਾਂ ਸਲਾਹ ਬਣਦੀ ਸੀ ਵੀ ਚੱਲ ਬਾਹਰ ਹੋਟਲ 'ਤੇ ਲਾ ਦਿੰਦੇ ਹਾਂ, ਕੀ ਫਾਇਦਾ ਰਿਸਕ ਲੈ ਕੇ, ਆਰਾਮ ਨਾਲ ਗੱਡੀ ਅੰਦਰ ਲਾਉਣੇ ਆ। ਅੰਦਰ ਉੱਥੇ ਜਾ ਕੇ ਦੇਖ ਕੇ ਆਉਣਾ ਪਾਰਕਿੰਗ 'ਚ ਵੀ ਇਹ ਕਰ ਦੇਣ ਕੰਮ। ਆ ਕਿਹੜਾ ਲਾਈਟਾਂ ਮਾਰਦਾ। ਆਹ ਹੋ ਗਈ ਆਪਣੀ ਐਂਟਰੀ। ਆ ਖੜੀਆਂ ਨੇ ਮੋਟਰਾਂ, ਦੇਖ ਕਰ ਜਗ੍ਹਾ ਦੇਖ ਕੇ ਲਾ ਲੈਂਦੇ ਜਿੱਥੇ ਜਗ੍ਹਾ ਹੋਈ। ਉਹ ਐਂ ਯਾਰ ਗੱਡੀ ਅੰਦਰ ਲੱਗ ਜੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਬਾਹਰ ਸਾਰਾ ਡਰ ਹੀ ਲੱਗਾ ਰਹਿੰਦਾ, ਕੋਈ ਬੋਰੀ ਨਾ ਲਾਹ ਕੇ ਲੈ ਜਾਏ, ਕੋਈ ਐ ਨਾ ਲਾ ਕੇ ਲੈ ਜਾਏ, ਹਨਾ। ਹੁਣ ਗੱਡੀ ਉਰੇ ਅੰਦਰ ਲੱਗ ਜੂ, ਟੈਨਸ਼ਨ ਫਰੀ ਆ ਫਿਰ। ਜਗ੍ਹਾ ਉਰੇ ਵਾਧੂ ਆ। ਆਹ ਸਾਰੀਆਂ ਗੱਡੀਆਂ ਖੜੀਆਂ ਨੇ ਆਪਣੇ ਕੇ ਆਰ ਬੀ ਐਲ ਵਾਲੀ, ਕੇ ਆਰ ਬੀ ਐਲ ਦੀ ਪਾਰਕਿੰਗ ਆ ਇਹ।